ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ।
ਸੰਤ ਮਿਲੈ ਵਡ ਭਾਗੀ ਜੀ ਕੋਈ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ ਕੋਈ ਸੰਤ ਮਿਲੈ ਵਡ ਭਾਗੀ।
ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ। ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ।
ਓ ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ।
ਸੰਤ ਮਿਲੈ ਬੜ ਭਾਗੀ ਜੀ ਕੋ। ਪਾਏ ਲਗੋ ਮੋਹਿ ਕਰੋ ਬੇਨਤੀ, ਪਾਏ ਲਗੋ ਮੋਹਿ ਕਰੋ ਬੇਨਤੀ।
ਪਾਏ ਲਗੋ ਮੋਹਿ ਕਰੋ, ਪਾਏ ਲਗੋ ਮੋਹਿ ਕਰੋ ਬੇਨਤੀ, ਪਾਏ ਲਗੋ ਮੋਹਿ ਕਰੋ ਬੇਨਤੀ।
ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ। ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ।
ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ ਕੋ ਸੰਤ ਮਿਲੈ ਵਡ ਭਾਗੀ।
ਪਰਮ ਸਨਮਾਨਯੋਗ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕਾਫੀ ਸਮੇਂ ਤੋਂ ਇਲਾਹੀ ਦਰਗਾਹੀ ਘੜੀਆਂ ਦਾ ਆਨੰਦ ਪ੍ਰਾਪਤ ਕਰ ਰਹੇ ਹੋ। ਸਤਿਪੁਰਸ਼ਾਂ ਦੀ, ਮਹਾਂਪੁਰਸ਼ਾਂ ਦੀ ਇਹ ਪਾਵਨ ਪਵਿੱਤਰ ਯਾਦ ਨਗਰ ਨਿਵਾਸੀ, ਇਲਾਕਾ ਨਿਵਾਸੀ ਦੂਰ ਦਰਾਡਿਆਂ ਤੋਂ ਸੰਗਤਾਂ ਪਹੁੰਚ ਕੇ ਮਨਾ ਰਹੇ ਹੋ।
ਬੇਅੰਤ ਜਥਿਆਂ ਪਾਸੋਂ ਹਰ ਜਸ ਕਥਾ ਕੀਰਤਨ ਦਾ ਮਹਾਂਪੁਰਸ਼ਾਂ ਤੋਂ ਆਨੰਦ ਪ੍ਰਾਪਤ ਕੀਤਾ ਹੈ। ਕੁਝ ਮਿੰਟ ਬਾਕੀ ਨੇ, ਰਲ ਮਿਲ ਕੇ ਗੁਰੂ ਸਾਹਿਬ ਜੀ ਦੀ ਬਾਣੀ ਨੂੰ ਥੋੜਾ ਚਿਰ ਸਤਿਗੁਰੂ ਜੀ ਬਚਨ ਕਰਦੇ ਨੇ। ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲੱਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੈ ਬੜਭਾਗੀ। ਪਰਮਾਤਮਾ ਨੂੰ ਮਿਲਣ ਦੀ ਤੜਪ, ਪਰਮਾਤਮਾ ਨੂੰ ਮਿਲਣ ਦੀ ਦੀਦ, ਪਰਮਾਤਮਾ ਨੂੰ ਮਿਲਣ ਦਾ ਇੱਕ ਚੱਸ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਇਨਸਾਨ ਦੇ ਅੰਦਰ ਪੈਦਾ ਹੁੰਦਾ ਹੈ। ਉਹ ਪਿਆਰ, ਉਹ ਚੱਸ ਮਹਾਂਪੁਰਖਾਂ ਦੇ ਅੰਦਰ ਬਰਕਰਾਰ ਰਹਿੰਦਾ। ਨਾਮ ਦੀ ਕਮਾਈ ਕਰਦਿਆਂ ਹੋਇਆਂ, ਸ਼ਬਦ ਦੀ ਕਮਾਈ ਕਰਦਿਆਂ ਹੋਇਆਂ, ਆਪ ਜਪਦਿਆਂ, ਦੂਜਿਆਂ ਨੂੰ ਜਪਾਉਂਦਿਆਂ ਹੋਇਆਂ ਮਹਾਂਪੁਰਖ ਇਸ ਸੰਸਾਰ ਵਿੱਚ ਆ ਕਰਕੇ ਪਗਠੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ, ਨਾਮ ਰੂਪੀ ਧਨ ਦਾ ਵਪਾਰ ਕਰਦੇ ਨੇ। ਆਉਣਾ ਸਫਲ ਹੋ ਜਾਂਦਾ ਹੈ ਕਿਉਂਕਿ ਪਰਮਾਤਮਾ ਦੀ ਬੰਦਗੀ ਨਾਲ ਕਿੰਨਿਆਂ ਨੂੰ ਜੋੜਿਆ। ਅੱਜ ਵੀ ਸਰੀਰ ਵਿੱਚ ਰਹਿੰਦਿਆਂ ਵੀ ਤੇ ਸਰੀਰ ਤੋਂ ਬਾਅਦ ਵੀ ਮਹਾਂਪੁਰਖ ਜਿਹੜੇ ਪਰਮਾਤਮਾ ਨੂੰ ਮਿਲਣਾ ਚਾਹੁੰਦੇ ਨੇ, ਉਹ ਸਤਿਪੁਰਸ਼ਾਂ ਦੀ ਸੰਗਤ ਰਾਹੀਂ ਪਰਮਾਤਮਾ ਨੂੰ ਮਿਲਣ ਦਾ ਰਾਹ ਵੇਖਦੇ ਨੇ। ਸਰੀਰ ਵਿੱਚ ਰਹਿੰਦਿਆਂ ਵੀ ਮਹਾਂਪੁਰਖ ਸਦਾ ਜਪਦੇ ਨੇ, ਸਦਾ ਜੋੜਦੇ ਨੇ, ਤੇ ਸਰੀਰ ਤੋਂ ਬਾਅਦ ਵੀ ਉਹਨਾਂ ਦੀ ਕੀਤੀ ਭਗਤੀ ਜਿਹੜੀ ਹੈ, ਉਹਨਾਂ ਦੀ ਕੀਤੀ ਕਮਾਈ ਜਿਹੜੀ ਹੈ, ਉਹ ਬਰਕਰਾਰ ਰਹਿੰਦੀ ਹੈ। ਅੱਜ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ, ਉਹਨਾਂ ਬਾਬਤ ਸਤਿਗੁਰੂ ਜੀ ਦਾ ਬਚਨ ਹੈ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਬੰਦ। ਪਰਮਾਤਮਾ ਨੂੰ ਮਿਲਣ ਦਾ ਇੱਕ ਉਤਸ਼ਾਹ, ਇੱਕ ਉਮੰਗ ਪੈਦਾ ਹੋ ਜਾਂਦਾ ਜਦੋਂ ਮਹਾਂਪੁਰਖਾਂ ਦੀ ਸੰਗਤ ਮਿਲਦੀ ਹੈ, ਕਿਉਂਕਿ ਜਿਹੜੇ ਜੁੜੇ ਹੁੰਦੇ ਨੇ ਉਹਨਾਂ ਦੀ ਸੰਗਤ ਵਿੱਚ ਪੈ ਕਰਕੇ ਇਨਸਾਨ ਬੜੀ ਛੇਤੀ ਜਿਹੜਾ ਹੈ ਪਰਮਾਤਮਾ ਨੂੰ ਮਿਲਣ ਦੀ ਦਿਸ਼ਾ ਵੱਲ ਤੁਰ ਪੈਂਦਾ ਹੈ। ਜੁੜਿਆ ਹੋਇਆਂ ਦੀ ਸੰਗਤ ਦਾ ਇਹੋ ਹੀ ਇੱਕ ਨਿਸ਼ਾਨੀ ਹੁੰਦੀ ਹੈ। ਜਿਹੜੇ ਜੁੜੇ ਹੁੰਦੇ ਨੇ ਉਹਨਾਂ ਨੂੰ ਅਸੀਂ ਸਤ ਬਚਨ ਕਹਿ ਕੇ ਕਿ ਜੋ ਤੁਸੀਂ ਕਹਿ ਦਿੱਤਾ ਸਤ ਬਚਨ, ਸੇਵਾ ਕਰੋ ਸਤ ਬਚਨ, ਭਗਤੀ ਕਰੋ ਸਤ ਬਚਨ, ਗੁਰਬਾਣੀ ਪੜ੍ਹੋ ਸਤ ਬਚਨ। ਕਿਉਂਕਿ ਜਿਹੜੇ ਆਪ ਜੁੜੇ ਨੇ ਉਹ ਦੂਜਿਆਂ ਨੂੰ ਵੀ ਕਹਿੰਦੇ ਨੇ, ਦੂਜਿਆਂ ਨੂੰ ਵੀ ਜੋੜਦੇ ਨੇ, ਤੇ ਉਹਨਾਂ ਦਾ ਬਚਨ ਜਿਹੜਾ ਇਨਸਾਨ ਛੇਤੀ ਮੰਨ ਵੀ ਲੈਂਦਾ ਹੈ। ਇੱਕ ਕਹਿ ਲਈਏ ਕਿ ਇਹ ਵੀ ਪ੍ਰਮਾਤਮਾ ਦੀ ਕਿਰਪਾ ਹੀ ਹੈ, ਇਹ ਵੀ ਬਖਸ਼ਿਸ਼ ਹੀ ਹੈ।
ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਸਾਧੂਆਂ ਦੀ ਸੰਗਤ ਵਿੱਚ ਬਹਿ ਕਰਕੇ ਨਾਮ ਜਪੀਦਾ, ਸੇਵਾ ਕਰੀਦੀ, ਸਿਮਰਨ ਕਰੀਦਾ, ਭਜਨ ਕਰੀਦਾ, ਆਪਣਾ ਭਲਾ ਕਰਦਿਆਂ ਮਹਾਂਪੁਰਸ਼ਾਂ ਨੇ ਕਿੰਨਿਆਂ ਦਾ ਭਲਾ ਕੀਤਾ। ਇਹਨਾਂ ਨੂੰ ਕਹਿੰਦੇ ਨੇ ਪ੍ਰਭ ਮਿਲਬੇ ਕੋ ਪ੍ਰੀਤ ਮਨ ਲਾਗੀ, ਪਾਏ ਲੱਗੋ ਮੋਹਿ ਕਰੋ ਬੇਨਤੀ ਕੋ ਸੰਤ ਮਿਲੈ ਮਨ ਅਰਪਉ ਤਨ ਰਾਖੋ ਆਗੈ, ਮਨ ਕੀ ਮਤ ਮੋਹਿ ਸਗਲ ਤਿਆਗੀ।
ਵਡ ਭਾਗੀ।
ਐਸੇ ਸਤਪੁਰਸ਼ਾਂ ਅੱਗੇ, ਐਸੇ ਮਹਾਂਪੁਰਸ਼ਾਂ ਅੱਗੇ ਗੁਰੂ ਸਾਹਿਬ ਕਹਿੰਦੇ ਮੈਂ ਆਪਣਾ ਆਪ ਸਰੈਂਡਰ ਕਰ ਦਿਆਂ, ਆਪਣਾ ਆਪ ਉਹਨਾਂ ਅੱਗੇ ਮੈਂ ਆਪਣਾ ਸਮਰਪਣ ਕਰ ਦਿਆਂ। ਮਨ ਅਰਪਉ ਤਨ ਰਾਖੋ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਮੈਂ ਆਪਣੇ ਮਤ ਵੀ ਉਹਨਾਂ ਅੱਗੇ ਮੈਂ ਰੱਖ ਦਿਆਂ, ਝੁਕ ਜਾਂ। ਮਨ ਕੀ ਮਤ ਮੋਹਿ ਸਗਲ ਤਿਆਗੀ, ਜੋ ਪ੍ਰਭ ਕੀ ਹਰ ਕਥਾ ਸੁਨਾਵੈ, ਅਨ ਦਿਨ ਫਿਰੋ ਤਿਸ ਪਿਛੈ ਬੈਰਾਗੀ। ਪੂਰਬ ਕਰਮ ਅੰਕਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ
ਸੋਈ ਜਾਗੀ।
ਪੜਿਓ ਜੀ, ਫਿਰ ਸਮਾਪਤੀ ਹੈ। ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ, ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ ਬੜ ਭਾਗੀ।
ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ।
ਸੰਤ ਮਿਲੈ ਬੜ ਭਾਗੀ ਜੀ ਕੋ ਸੰਤ ਮਿਲੈ
ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ।
ਸੰਤ ਮਿਲੈ ਬੜ ਭਾਗੀ ਕੋ ਸੰਤ ਮਿਲੈ ਬੜ ਭਾਗੀ, ਸੰਤ ਮਿਲੈ ਬੜ ਭਾਗੀ ਕੋ ਸੰਤ ਮਿਲੈ ਬੜ ਭਾਗੀ।
ਸੰਤ ਮਿਲੈ ਵਡ ਭਾਗੀ ਜੀ, ਕੋ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ। ਸੰਤ ਮਿਲੈ ਵਡ ਭਾਗੀ ਜੀ, ਕੋਈ ਸੰਤ ਮਿਲੈ ਵਡ ਭਾਗੀ।
ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ,
ਮਿੱਤਰ ਸਾਡੜੇ ਸੇ।
ਹਉ ਟੁਡੇਂਦੀ ਜਗ ਸੁਭਾਇਆ।
ਜਨ ਨਾਨਕ ਵਿਰਲੇ ਕੇ।
ਸੰਤ ਜਨਾ ਮਿਲ ਹਰ ਜਸ ਗਾਇਓ,
ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ।
ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ।
ਗੁਰ ਪ੍ਰਸਾਦ ਨਾਨਕ ਮਤ ਪਾਈ।
ਆਓ ਜੀ, ਵੱਡੇ ਭਾਗਾਂ ਵਾਲੇ ਹਾਂ, ਕਰਮਾਂ ਵਾਲੇ ਹਾਂ ਜੋ ਸਤ ਸੰਗਤ ਵਿੱਚ ਜੁੜ ਬੈਠ ਕੇ ਮਹਾਂਪੁਰਖਾਂ ਦੀ ਯਾਦ ਮਨਾ ਰਹੇ ਹੋ। ਸਤਿਗੁਰੂ ਸਾਰਿਆਂ ਦੀ, ਸਾਡੀ ਵੀ, ਤੁਹਾਡੀ ਵੀ, ਸਾਰਿਆਂ ਦੀ ਹਾਜ਼ਰੀ ਆਪਣੇ ਦਰ ਘਰ ਵਿੱਚ ਪ੍ਰਵਾਨ ਕਰਨ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਜ਼ਰੂਰ ਅੰਮ੍ਰਿਤ ਛਕੋ, ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰੋ। ਜਿੱਥੇ ਨਾਮ ਦਾ, ਬਾਣੀ ਦਾ, ਸੇਵਾ ਸਿਮਰਨ ਦਾ ਇਹ ਝਿਮ ਝਿਮ ਵਰਸ ਹੈ ਅੰਮ੍ਰਿਤ ਧਾਰਾ, ਮਨ ਪੀਵੈ ਸੁਨ ਸ਼ਬਦ ਵਿਚਾਰਾ। ਜਿੱਥੇ ਇਹ ਅੰਮ੍ਰਿਤ ਛਕ ਰਹੇ ਆ, ਉੱਥੇ ਜਿਹੜੇ ਨਿਗੁਰੇ ਪੁਣੇ ਦੇ ਜੂਠ ਲਾਹ ਕੇ ਗੁਰੂ ਵਾਲੇ ਵੀ ਬਣਨਾ ਹੈ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰੀਏ। ਹਰ ਸੱਚੇ ਤਖਤ ਰਚਾਇਆ, ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ। ਵਾਹੁ ਵਾਹੁ ਗੋਬਿੰਦ ਸਿੰਘ ਆਪੇ ਨਾਮ ਰੂਪੀ ਅੰਮ੍ਰਿਤ ਵੀ ਛਕੀਏ।
ਗੁਰ ਚੇਲਾ।
ਜਿੱਥੇ ਬਾਣਾ ਜ਼ਰੂਰੀ ਉੱਥੇ ਬਾਣੀ ਵੀ ਜ਼ਰੂਰੀ ਹੈ। ਜ਼ਰੂਰੀ ਦੋਵੇਂ ਹੀ ਨੇ, ਬਾਣੀ ਵੀ ਜ਼ਰੂਰੀ ਹੈ ਤੇ ਬਾਣਾ ਵੀ ਜ਼ਰੂਰੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੇ ਪਿੰਡ ਪ੍ਰਾਨ। ਸਤਿਗੁਰੂ ਜੀ ਨੇ ਖਾਲਸਾ ਸਾਜਿਆ ਇਸੇ ਕਰਕੇ ਕਿ ਅਸੀਂ ਸਤਿਗੁਰੂ ਜੀ ਦੇ ਧੀਆਂ ਪੁੱਤਰ ਬਣ ਕੇ ਉਹਨਾਂ ਦੇ ਬਚਨਾਂ ਨੂੰ ਕਮਾਉਂਦਿਆਂ ਹੋਇਆਂ ਆਪਣੀ ਜ਼ਿੰਦਗੀ ਨੂੰ ਜਿਉਂਦਿਆਂ, ਜੀਵਨ ਸਫਲ ਕਰਦਿਆਂ ਆਪਣੀ ਜ਼ਿੰਦਗੀ ਦਾ ਆਨੰਦ ਪ੍ਰਾਪਤ ਕਰੀਏ। ਇਸ ਕਰਕੇ ਸਾਧ ਸੰਗਤ ਜੀ, ਬਾਣੀ ਪੜ੍ਹੀਏ, ਗੁਰਬਾਣੀ ਨੂੰ ਸੁਣੀਏ, ਗੁਰਬਾਣੀ ਨੂੰ ਵਿਚਾਰੀਏ ਤੇ ਸਤਿਗੁਰੂ ਜੀ ਦੇ ਅੱਗੇ ਅਰਦਾਸਾਂ ਕਰਦੇ ਰਹੀਏ, ਬੇਨਤੀ ਕਰਦੇ ਰਹੀਏ। ਭਜਨ ਕਰਨਾ ਬੜਾ ਜ਼ਰੂਰੀ ਹੈ, ਸਿਮਰਨ ਕਰਨਾ ਬੜਾ ਜ਼ਰੂਰੀ ਹੈ। ਇਸ ਕਰਕੇ ਜਿੰਨਾ ਹੋ ਸਕਦਾ ਹੈ ਸਤਿਗੁਰੂ ਜੀ ਦੇ ਹਰ ਜਸ ਵਿੱਚ ਆਪਣੀ ਤਨ ਮਨ ਧਨ ਕਰਕੇ ਰੋਜ਼ਾਨਾ ਪ੍ਰਤੀ ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ। ਨਿਤ ਧਿਆਈਐ ਹਰ ਪੁਰਖ ਨਿਰੰਜਨਾ, ਜਹ ਹਰ ਸਿਮਰਨ ਭਇਆ ਤਹ ਉਪਾਦਗਤ ਕੀਨੀ। ਵਡਭਾਗੀ ਹਰ ਜਪਨਾ, ਜਨ ਨਾਨਕ ਕੋ ਗੁਰ ਇਹ ਮਤ ਦੀਨੀ। ਜਪ ਹਰ ਭਵਜਲ ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ ਸਭ ਤੇ ਉੱਚੇ ਜਾਣੀਐ।
ਤਰਨਾ।
ਅੱਜ ਜਿਨ੍ਹਾਂ ਦੀ ਯਾਦ ਵਿੱਚ ਤੁਸੀਂ ਜੁੜੇ ਹੋ ਉਹਨਾਂ ਬਾਬਤ ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ ਸਭ ਤੇ ਉੱਚੇ ਜਾਣੀਐ, ਨਾਨਕ ਨਾਮ ਪਿਆਰ। ਸੋ ਆਓ, ਜਿੱਥੇ ਸਾਧ ਸੰਗਤ ਵਿੱਚ ਆਏ ਆ ਤੇ ਵੱਡੇ ਭਾਗ ਹਨ, ਐਵੇਂ ਨਹੀਂ ਮਿਲਦੇ ਸਾਧੂ। ਅੱਜ ਜਿਨ੍ਹਾਂ ਦੀ ਤੁਸੀਂ ਯਾਦ ਵਿੱਚ ਜੁੜੇ ਹੋ ਉਹਨਾਂ ਮਹਾਂਪੁਰਖਾਂ ਦੀ ਬੰਦਗੀ, ਉਹਨਾਂ ਦੀ ਕਮਾਈ, ਉਹਨਾਂ ਅੱਗੇ ਸਾਡੀ ਨਮਸਕਾਰ ਹੈ, ਸਿਰ ਝੁਕਦਾ ਹੈ। ਐਸੇ ਸਤਪੁਰਸ਼ ਵਾਰ-ਵਾਰ ਇਸ ਸੰਸਾਰ ਵਿੱਚ ਆਉਂਦੇ ਰਹਿਣ ਤਾਂ ਜੋ ਸਾਡੇ ਵਰਗਿਆਂ ਨੂੰ ਨਾਮ ਜਪਣ ਦਾ, ਗੁਰਬਾਣੀ ਪੜ੍ਹਨ ਦਾ, ਸੇਵਾ ਸਿਮਰਨ ਕਰਨ ਦਾ, ਸਾਧ ਸੰਗਤ ਵਿੱਚ ਆਉਣ ਦਾ ਵਾਰ-ਵਾਰ ਇਹ ਸਮਾਂ ਪ੍ਰਾਪਤ ਹੋਵੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕਉ ਸਦਾ ਨਮਸਕਾਰ।
ਸਦਾ ਨਮਸਕਾਰ।
ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ।
ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ।
ਪੜੋ ਜੀ, ਬੋਲੋ ਜੀ, ਪੜੋ। ਵਾਹਿਗੁਰੂ। ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ।
ਓ ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ। ਮੇਰੀ ਨਮਸਕਾਰ ਲੱਖ ਵਾਰੀ, ਜਿਹੜੇ ਤੇਰਾ ਨਾਮ ਜਪਦੇ।
ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ।
ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੂਰੇ ਕੀ ਵਡਿਆਈ, ਤਾਂ ਕੀ ਕੀਮਤ ਕਹੀ ਨਾ ਜਾਈ। ਹਉ ਕੁਰਬਾਨ ਜਾਈ ਤੇਰੇ ਨਾਵੈ, ਜਿਸਨੋ ਬਖਸ਼ ਲਹੈ ਮੇਰੇ ਪਿਆਰੇ, ਸੋ ਜਸ ਤੇਰਾ ਗਾਵੈ। ਤੂੰ ਭਾਰੋ ਸੁਆਮੀ ਮੇਰਾ, ਸੰਤਾਂ ਪਰਵਾਸਾ ਤੇਰਾ। ਨਾਨਕ ਪ੍ਰਭ ਸ਼ਰਨਾਈ, ਮੁਖ ਨਿੰਦਕ ਕੈ ਛਾਈ। ਆਓ ਜੀ, ਇਤਨੀ ਸੇਵਾ ਪ੍ਰਵਾਨ ਕਰਨਾ, ਹੋਈਆਂ ਤਮਾਮ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਸਾਰੀਆਂ ਸੰਗਤਾਂ ਦਾ, ਸਮੂਹ ਮੈਨੇਜਮੈਂਟ ਪ੍ਰਬੰਧਕ ਕਮੇਟੀ, ਸਮੂਹ ਪ੍ਰਬੰਧਕ ਜਨਾਂ ਦਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਵਾਰ ਧੰਨਵਾਦ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫੇਰ ਆਖੋ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਅਗਲੀ ਬੇਨਤੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਮਨਵੀਰ ਸਿੰਘ ਜੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਤੋਂ, ਉਹਨਾਂ ਨੂੰ ਬੇਨਤੀ ਕਰਾਂਗੇ ਕਿਰਪਾ ਕਰਕੇ ਮਾਈਕਾਂ ਦੇ ਨੇੜੇ ਆ ਜਾਣ। ਨਾਲ ਹੀ ਬਾਬਾ ਜੀ ਨੂੰ, ਪਰਮਪ੍ਰੀਤ ਸਿੰਘ ਜੀ ਨੂੰ ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਲੈਣ ਦੀ ਕਿਰਪਾਲਤਾ ਕਰਨ ਜੀ। ਭਾਈ ਮਨਵੀਰ ਸਿੰਘ ਜੀ ਗੁਰਦੁਆਰਾ ਰਾੜਾ ਸਾਹਿਬ ਤੋਂ। ਬੋਲੇ ਸੋ ਨਿਹਾਲ। ਆਪ ਮੁਕਤ ਮੁਕਤ ਕਰੈ ਸੇ ਆਪਣਾ ਸਾਰਾ ਉਮਰ ਸਾਰੀ ਜ਼ਿੰਦਗੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ, ਜਿੱਥੇ ਆਪ ਉਹ ਬਾਣੀ ਨਾਲ ਜੁੜੇ ਅਤੇ ਸੰਗਤਾਂ ਨੂੰ ਵੀ ਬਾਣੀ ਦੇ ਨਾਲ ਜੋੜਦੇ ਰਹੇ। ਕਿਤਨੇ ਹੀ ਗੁਰਸਿੱਖਾਂ ਨੂੰ ਗੁਰਬਾਣੀ ਦੀ ਸੰਥਿਆ ਦੇ ਕਰਕੇ ਗ੍ਰੰਥੀ ਬਣਾਇਆ, ਉਹਨਾਂ ਦੀ ਮਿੱਠੀ ਨਿੱਘੀ ਯਾਦ ਦੇ ਵਿੱਚ ਜੁੜ ਰਹੇ ਹਾਂ। ਆਓ ਹੁਣ ਤਕਰੀਬਨ ਚਾਰ ਵਜੇ ਤੱਕ ਭਾਈ ਸਾਹਿਬ ਭਾਈ ਮਨਵੀਰ ਸਿੰਘ ਜੀ ਗੁਰਦੁਆਰਾ ਰਾੜਾ ਸਾਹਿਬ ਤੋਂ ਆਪ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਅਤੇ ਗੁਰਮਤਿ ਵਿਚਾਰਾਂ ਦੇ ਨਾਲ ਜੋੜਨਗੇ। ਸੰਗਤ ਦੇ ਚਰਨਾਂ ਵਿੱਚ ਵੀ ਬੇਨਤੀ ਆ ਭਾਈ ਥੋੜ੍ਹਾ ਥੋੜ੍ਹਾ ਨੇੜੇ ਹੋ ਜਾਓ ਤੇ ਗੁਰੂ ਧਾਰਨਾ ਦੇ ਵਿੱਚ ਵੀ ਜ਼ਰੂਰ ਬੋਲਿਆ ਕਰੋ। ਆਪਾਂ ਬੜੀ ਖੇਚਲਾ ਕਰਕੇ ਆਪੋ ਆਪਣੇ ਘਰਾਂ ਤੋਂ ਚੱਲ ਕੇ ਵੀ ਆਏ ਹਾਂ। ਜੇ ਸਮੇਂ ਦਾ ਪੂਰਾ ਪੂਰਾ ਲਾਹਾ ਨਾ ਲਿੱਤਾ ਤਾਂ ਫਿਰ ਬਹੁਤਾ ਸਾਨੂੰ ਲਾਭ ਨਹੀਂ ਪ੍ਰਾਪਤ ਹੋਣਾ। ਸੋ ਕਿਰਪਾ ਕਰਕੇ ਜਿੰਨੀਆਂ ਵੀ ਸੰਗਤਾਂ ਸੱਚਖੰਡ ਦਰਬਾਰ ਤੋਂ ਬਾਹਰ ਹਨ, ਆਪਣਾ ਸਮਾਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਰਹਿੰਦਾ ਸਮਾਂ ਬਤੀਤ ਕਰਕੇ ਇਸ ਸੁਭਾਗੇ ਸਮੇਂ ਤੋਂ ਵੱਧ ਤੋਂ ਵੱਧ ਲਾਹਾ ਲੈਣ ਦਾ ਯਤਨ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ। ਜਨ ਨਾਨਕ ਵਿਰਲੇ ਕੇਈ, ਜਨ ਨਾਨਕ ਵਿਰਲੇ ਕੇਈ, ਨਾਨਕ ਵਿਰਲੇ ਕੇਈ, ਜਨ ਨਾਨਕ ਵਿਰਲੇ ਕੇਈ।